ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈਗੀ, ਇਹਦਾ ਨਾਮ ਬਦਲ ਕੇ ਹੁਣ ਖਾਸ ਆਦਮੀ ਪਾਰਟੀ ਸਰਕਾਰ ਕਰਨਾ ਚਾਹੀਦਾ। ਝੂਠਿਆਂ ਦੀ ਸਰਕਾਰ ਆ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣੀ ਆ। ਆਂਦੇ ਪੰਜਾਬ ਦਾ ਪੈਸਾ ਦੂਜੀਆਂ ਸਟੇਟਾਂ ਦੇ ਵਿੱਚ ਇਲੈਕਸ਼ਨ 'ਚ ਜਾ ਕੇ ਆਪਣੀ ਪਾਰਟੀ ਦੇ ਲਈ ਯੂਜ਼ ਕਰ ਰਹੇ ਆ। ਸੈਂਟਰ ਗਵਰਨਮੈਂਟ ਤੋਂ ਮੰਗ ਕੀਤੀ ਹੈ ਕਿ ਸਾਡੀ ਲਿਮਟ 10,000 ਕਰੋੜ ਰੁਪਈਆ ਹੋਰ ਵਧਾਈ ਜਾਵੇ।
ਜੀ।
10,000 ਕਰੋੜ ਦਾ ਬੋਝ ਕਿਹਦੇ ਤੇ ਪੈਣਾ? ਪੰਜਾਬ ਦੀ ਆਮ ਜਨਤਾ ਤੇ ਪੈਣਾ। ਦੇਖੋ ਜੀ, ਪੈਟਰੋਲ ਤੇ ਇਹਨਾਂ ਨੇ 61 ਪੈਸੇ ਰੇਟ ਵਧਾਇਆ, ਡੀਜ਼ਲ ਤੇ ਇਹਨਾਂ ਨੇ 93 ਪੈਸੇ ਰੇਟ ਵਧਾਇਆ।
ਜੀ। ਜੀ।
ਫਿਰ ਉਸ ਤੋਂ ਬਾਅਦ ਇਹਨਾਂ ਨੇ ਬੱਸਾਂ ਤੇ ਪਰ ਕਿਲੋਮੀਟਰ 23 ਪੈਸੇ ਰੇਟ ਵਧਾਇਆ।
ਜੀ। ਜੀ।
ਇਹਨਾਂ ਨੇ ਬਿਜਲੀ ਤੇ ਜੋ 7 ਕਿਲੋਵਾਟ ਤੱਕ ਤੇ 3 ਰੁਪਏ ਯੂਨਿਟ ਦੀ ਆਪਾਂ ਨੂੰ ਸਾਰਿਆਂ ਨੂੰ ਸਬਸਿਡੀ ਮਿਲ ਰਹੀ ਸੀਗੀ, ਉਹ ਵੀ ਇਹਨਾਂ ਨੇ ਚੱਕ ਕੇ ਆਮ ਆਦਮੀ ਦੀ ਲੱਕ ਕਮਰ ਤੋੜ ਦਿੱਤੀ ਆ।
ਜੀ। ਜੀ।
ਇੱਕ ਆ ਬਿਜਲੀ ਦਾ ਬਿੱਲ ਪਿਆ ਆ, ਆਹ ਦੇਖੋ ਜੀ, 7 ਕਿਲੋਵਾਟ ਤੱਕ ਯੂਨਿਟ ਆ, ਇਹਦੇ ਥੱਲੇ ਬਿਜਲੀ ਦੇ ਥੱਲੇ 5028 ਰੁਪਏ ਸਬਸਿਡੀ ਲੈਸ ਹੋਈ ਸੀ, ਉਹ ਇਹਨਾਂ ਨੇ ਚੱਕ ਦਿੱਤੀ ਆ 7 ਕਿਲੋਵਾਟ ਤੱਕ ਦੇ ਮੀਟਰ ਤੇ।
ਜੀ। ਜੀ। ਸਬਸਿਡੀ।
ਉਹ ਸਾਰਾ ਬੋਝ ਜਿਹੜਾ ਮੀਡੀਅਮ ਕਲਾਸ ਤੇ ਪੈਣਾ।
Medium class.
ਪਿੱਛੇ ਜੇ ਖਬਰ ਵੀ ਆਈ ਸੀ, ਸ਼ਾਇਦ ਤੁਹਾਨੂੰ ਪਤਾ ਹੋਵੇ, 85,000 ਤੋਂ ਵਧਾ ਕੇ ਇਹ ਆਪਣੀ ਤਨਖਾਹ 3 ਲੱਖ ਰੁਪਏ ਤੱਕ ਲਿਜਾ ਰਹੇ ਆ, ਜੋ ਕਿ ਫਾਈਲ ਬਣ ਚੁੱਕੀ ਹੈ, ਸਿਰਫ ਉੱਤੇ CM ਸਾਹਿਬ ਤੇ ਗਵਰਨਰ ਸਾਹਿਬ ਦੇ ਸਾਈਨ ਹੋਣੇ ਆ। ਉਹ ਸਾਰਾ ਬੋਝ ਮਿਡਲ ਕਲਾਸ ਬਿਜ਼ਨਸਮੈਨ ਤੇ ਹੀ ਪੈਣਾ ਹੈ। ਸਰਕਾਰਾਂ ਨੂੰ ਇਹ ਕਹਿਣਾ ਚਾਹਾਂਗੇ, ਫ੍ਰੀ ਵਾਲੀਆਂ ਸਬਸਿਡੀਆਂ ਬੰਦ ਕਰਨ, ਇਹਨੂੰ ਸਸਤੇ ਵੱਲ ਨੂੰ ਲੈ ਕੇ ਚੱਲਣ।
ਰੋਟੀ ਹੋਣੇ ਆ ਜੀ। ਜੀ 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 ਜੀ।
ਇਸ ਬੰਦੇ ਨੂੰ ਨੀਡੀ ਆ, ਜਿਹੜੇ ਬੰਦੇ ਕੋਲ ਘਰ ਖਾਣ ਨੂੰ ਪੈਸੇ ਖਰਚਣ ਨੂੰ ਨਹੀਂ ਹੈ, ਉਹਨਾਂ ਬੱਚਿਆਂ ਨੂੰ ਫ੍ਰੀ ਦਿੱਤੀ ਜਾਵੇ, ਚਾਹੇ ਉਹ ਦਾਣੇ ਆ, ਚਾਹੇ ਉਹ ਬਿਜਲੀ ਆ, ਚਾਹੇ ਉਹ ਪੜ੍ਹਾਈ ਆ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਮੀਡੀਅਮ ਪਰਿਵਾਰਾਂ ਨੂੰ ਏਕਾ ਕਰਕੇ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ, ਅੰਦੋਲਨ ਕਰਨਾ ਚਾਹੀਦਾ ਹੈ।
ਬਸ ਕਿੱਥੇ ਖੜੇ ਆ ਜੀ? ਆਵਾਜ਼ ਉਠਾਉਣੀ ਚਾਹੀਦੀ ਹੈ, ਜਿਹੜੀ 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 ਕਿ ਆਵਾਜ਼ ਕੋਈ ਉਠਾ ਨਹੀਂ ਰਿਹਾ, ਚਾਹੇ ਕੋਈ ਵੇਟ ਲੱਗੇ ਆ, ਚਾਹੇ ਵੈਟ ਲੱਗੇ ਆ ਪੈਟਰੋਲ ਡੀਜ਼ਲ ਤੇ, ਚਾਹੇ ਬਿਜਲੀ ਮਹਿੰਗੀ ਹੋ ਗਈ, ਚਾਹੇ ਬੱਸਾਂ ਦੇ ਕਿਰਾਏ ਹੋਏ ਆ।
ਉਠਾ ਨਹੀਂ ਰਿਹਾ, ਅੰਦੋਲਨ ਕਰਨਾ ਚਾਹੀਦਾ ਇਹਦੇ ਖਿਲਾਫ। ਹਾਂ,
ਸਤਿ ਸ੍ਰੀ ਅਕਾਲ ਜੀ, ਨਮਸਕਾਰ। ਤੁਸੀਂ ਦੇਖ ਰਹੇ ਹੋ Ekta Lehar ਨਿਊਜ਼। Ekta Lehar ਦੀ ਟੀਮ ਅੱਜ ਪਹੁੰਚੀ ਆ ਅਜੇ ਬਜਾਜ ਜੀ ਸੋਨੂੰ, ਜਿਹੜੇ ਇੱਕ ਪ੍ਰਸਿੱਧ ਸਮਾਜ ਸੇਵਕ ਨੇ ਔਰ ਵਪਾਰ ਮੰਡਲ ਦੇ ਜਿਹੜੇ ਪ੍ਰਧਾਨ ਵੀ ਨੇ ਔਰ BJP ਦੇ ਵਿੱਚ ਵੀ ਇਹਨਾਂ ਦਾ ਅਹੁਦਾ ਹੈਗਾ। ਅੱਜ ਇਹਨਾਂ ਨਾਲ ਕੁਝ ਗੱਲ ਕਰਾਂਗੇ ਜਿਹੜੇ ਪੈਟਰੋਲ ਤੇ ਵੈਟ, ਡੀਜ਼ਲ ਤੇ ਵੈਟ ਔਰ ਬਿਜਲੀ ਮਹਿੰਗੀ, ਇਸ ਤੋਂ ਇਲਾਵਾ ਜਿਹੜੇ ਬੱਸਾਂ ਦੇ ਕਿਰਾਏ ਆ, ਇਹਦੇ ਬਾਰੇ ਇਹਨਾਂ ਨਾਲ ਚਰਚਾ ਥੋੜੀ ਬਹੁਤੀ ਕਰਾਂਗੇ ਆਪਾਂ। ਸਰ, ਸਭ ਤੋਂ ਪਹਿਲੇ ਸਵਾਗਤ ਆ ਤੁਹਾਡਾ Ekta Lehar ਨਿਊਜ਼ ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਢੀਂਗਰਾ ਸਾਹਿਬ, Ekta Lehar ਦੀ ਟੀਮ ਦਾ ਸਾਰੀ ਦਾ ਬਹੁਤ ਬਹੁਤ ਸਵਾਗਤ ਹੈ।
ਜੀ। ਸਰ, ਗੱਲਬਾਤ ਪਹਿਲੇ ਸ਼ੁਰੂ ਕਰਾਂਗੇ ਪੈਟਰੋਲ ਡੀਜ਼ਲ ਤੇ ਵੈਟ। ਵੈਟ ਦੇ ਨਾਲ ਜਿਹੜਾ ਸਾਰਿਆਂ ਨੂੰ ਇਹ ਫਰਕ ਪਵੇਗਾ ਰੇਟਾਂ ਦਾ, ਇਹ ਵੈਟ ਦੇ ਨਾਲ ਬੱਸਾਂ ਦਾ ਕਿਰਾਇਆ ਵੀ ਵਧੇਗਾ।
ਕੀ ਤੁਹਾਡੇ ਵਿਚਾਰ ਇਹਦੇ ਬਾਰੇ, ਕੀ ਕਹਿਣਾ ਚਾਹੋਗੇ?
ਦੇਖੋ ਢਿੰਗਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈਗੀ। ਇਹਦਾ ਨਾਮ ਬਦਲ ਕੇ ਹੁਣ ਖਾਸ ਆਦਮੀ ਪਾਰਟੀ ਸਰਕਾਰ ਕਰਨਾ ਚਾਹੀਦਾ। ਝੂਠਿਆਂ ਦੀ ਸਰਕਾਰ ਆ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣੀ ਆ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪੰਜਾਬ ਦਾ ਪੈਸਾ ਦੂਜੀਆਂ ਸਟੇਟਾਂ ਦੇ ਵਿੱਚ ਇਲੈਕਸ਼ਨ 'ਚ ਜਾ ਕੇ ਆਪਣੀ ਪਾਰਟੀ ਦੇ ਲਈ ਇਹ ਯੂਜ਼ ਕਰ ਰਹੇ ਆ, ਪੰਜਾਬ ਨੂੰ ਕਰਜ਼ੇ ਦੇ ਵਿੱਚ ਬਦਲ ਰਹੇ ਆ। ਕੱਲ ਮੈਂ ਪੜ੍ਹ ਰਿਹਾ ਸੀ, ਅਖਬਾਰ ਦੇ ਵਿੱਚ ਵੀ ਆਇਆ ਸੀਗਾ, ਭਗਵੰਤ ਮਾਨ ਸਰਕਾਰ, CM ਸਾਹਿਬ ਨੇ ਸੈਂਟਰ ਗਵਰਨਮੈਂਟ ਤੋਂ ਮੰਗ ਕੀਤੀ ਹੈ ਕਿ ਸਾਡੀ ਲਿਮਟ 10,000 ਕਰੋੜ ਰੁਪਇਆ ਹੋਰ ਵਧਾਈ ਜਾਵੇ।
ਜੀ।
10,000 ਕਰੋੜ ਦਾ ਬੋਝ ਕਿਹਦੇ ਤੇ ਪੈਣਾ? ਪੰਜਾਬ ਦੀ ਆਮ ਜਨਤਾ ਤੇ ਪੈਣਾ। ਇਹੀ ਪੈਸਾ ਇਹਨਾਂ ਨੇ ਹੁਣ, ਜਿਸ ਤਰ੍ਹਾਂ ਤੁਹਾਨੂੰ ਪਤਾ ਹਰਿਆਣੇ ਦੇ ਵਿੱਚ ਇਲੈਕਸ਼ਨ ਆ ਰਹੇ ਆ, ਹਰਿਆਣੇ ਦੇ ਵਿੱਚ ਇਹਨਾਂ ਨੇ ਯੂਜ਼ ਕਰਨਾ, ਸਾਰਾ ਪੰਜਾਬ ਦਾ ਪੈਸਾ ਹੀ ਹਰਿਆਣੇ ਯੂਜ਼ ਹੋਣਾ ਆ।
ਪੈਟਰੋਲ ਤੇ ਡੀਜ਼ਲ ਦਾ ਜਿਹੜਾ ਰੇਟ ਦੀ ਗੱਲ ਕਰੀਏ ਤਾਂ ਆਪਾਂ ਉਹ ਕਿੰਨਾ ਇਸ ਵਕਤ ਵਧਿਆ ਤੁਹਾਡੇ ਹਿਸਾਬ?
ਦੇਖੋ ਜੀ, ਪੈਟਰੋਲ ਤੇ ਇਹਨਾਂ ਨੇ 61 ਪੈਸੇ ਰੇਟ ਵਧਾਇਆ, ਡੀਜ਼ਲ ਤੇ ਇਹਨਾਂ ਨੇ 93 ਪੈਸੇ ਰੇਟ ਵਧਾਇਆ।
ਜੀ ਜੀ।
ਫਿਰ ਉਸ ਤੋਂ ਬਾਅਦ ਇਹਨਾਂ ਨੇ ਬੱਸਾਂ ਤੇ ਪਰ ਕਿਲੋਮੀਟਰ 23 ਪੈਸੇ ਰੇਟ ਵਧਾਇਆ।
ਜੀ ਜੀ।
ਉਸ ਤੋਂ ਬਾਅਦ ਹੀ ਨਾਲ ਹੀ ਹੋਰ ਇਹਨਾਂ ਨੇ ਬਿਜਲੀ ਤੇ ਜੋ 7 ਕਿਲੋਵਾਟ ਤੱਕ ਤੇ 3 ਰੁਪਏ ਯੂਨਿਟ ਦੀ ਆਪਾਂ ਨੂੰ ਸਾਰਿਆਂ ਨੂੰ ਸਬਸਿਡੀ ਮਿਲ ਰਹੀ ਸੀਗੀ, ਉਹ ਵੀ ਇਹਨਾਂ ਨੇ ਚੱਕ ਕੇ ਆਮ ਆਦਮੀ ਦੀ ਲੱਕ ਕਮਰ ਤੋੜ ਦਿੱਤੀ ਆ।
ਜੀ ਜੀ, ਬਿਜਲੀ ਦੇ ਨਾਲ ਜਿਹੜਾ ਜਿਹੜਾ ਮੀਡੀਅਮ ਪਰਿਵਾਰ ਆ ਉਹਨਾਂ ਨੂੰ ਹੀ ਇੱਕ ਪਾਸੇ ਬਿਜਲੀ ਫ੍ਰੀ ਦੇ ਰਹੇ ਆ, ਦੂਜੇ ਪਾਸੇ ਜਿਹੜੇ ਮੀਡੀਅਮ ਪਰਿਵਾਰ ਆ ਉਹ ਰੋਲ ਰਹੇ ਆ ਬਿਜਲੀ ਦੇ ਵਿੱਚ।
ਮੇਰੇ ਕੋਲ ਇੱਕ ਆ ਬਿਜਲੀ ਦਾ ਬਿੱਲ ਪਿਆ ਆ, ਆਹ ਦੇਖੋ ਜੀ, 7 ਕਿਲੋਵਾਟ ਤੱਕ ਯੂਨਿਟ ਆ, ਇਹਦੇ ਥੱਲੇ ਬਿਜਲੀ ਦੇ ਥੱਲੇ 5028 ਰੁਪਏ ਸਬਸਿਡੀ ਲੈਸ ਹੋਈ ਸੀ, ਉਹ ਇਹਨਾਂ ਨੇ ਚੱਕ ਦਿੱਤੀ ਆ 7 ਕਿਲੋਵਾਟ ਤੱਕ ਦੇ ਮੀਟਰ ਤੇ।
ਜੀ ਜੀ। ਸਬਸਿਡੀ
ਉਹ ਸਾਰਾ ਬੋਝ ਜਿਹੜਾ ਮੀਡੀਅਮ ਕਲਾਸ ਤੇ ਪੈਣਾ।
ਮੀਡੀਅਮ ਕਲਾਸ ਜਿੱਦਾਂ ਜੇ ਮੰਨ ਲਈਏ, ਮੰਨ ਲਓ ਇਹ ਬਿੱਲ ਕਿੰਨਾ ਜੀ ਹੁਣ ਇਹ ਬਿੱਲ ਜਿਹੜਾ 12,100 ਕਿੰਨੇ ਰੁਪਏ ਬਿੱਲ?
12,010 ਰੁਪਏ ਬਿੱਲ ਆ, 5028 ਇਹਦੇ ਵਿੱਚ ਸਬਸਿਡੀ ਆਪਾਂ ਹੁਣ ਜਿਹੜੀ ਕਿ ਅਗਲੀ ਵਾਰ ਤੋਂ ਨਹੀਂ ਮਿਲਣੀ, 17,038 ਰੁਪਏ ਅਗਲੇ ਨੂੰ ਬਿੱਲ ਦੇਣਾ ਪੈਣਾ ਜੀ।
ਹਾਂ ਜੀ, ਇਹਦਾ ਮਤਲਬ
ਇਹ
ਇਹ ਸਿਰਫ ਯਾਨੀ ਕਿ ਮੀਡੀਅਮ ਕਲਾਸ, ਜਿਹੜੇ ਮੀਡੀਅਮ ਕਲਾਸ, ਕਿਉਂ ਮੀਡੀਅਮ ਕਲਾਸ ਦੇ ਬਾਰੇ ਕਿਉਂ ਨਹੀਂ ਇਹ ਗਵਰਨਮੈਂਟ ਸੋਚ ਰਹੀ ਕੁਛ?
ਮੀਡੀਅਮ ਕਲਾਸ ਨੂੰ ਹੀ ਮਿਲਣਾ ਜੀ। ਮੀਡੀਅਮ ਕਲਾਸ ਇਕੱਠੀ ਨਹੀਂ ਹੈ, ਲੋਅਰ ਕਲਾਸ ਤੇ ਸੋਚ ਰਹੀ ਹੈ, ਜਿਨ੍ਹਾਂ ਨੂੰ ਜੇ ਕਹਿੰਦੇ ਜੀ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ।
ਜੀ। ਹੂੰ ਹੂੰ
ਕਈ ਲੋਕਾਂ ਨੇ ਬਿਜਲੀ ਫ੍ਰੀ ਲੈਣ ਦੇ ਵਾਸਤੇ ਦੋ ਦੋ ਘਰਾਂ ਦੇ ਵਿੱਚ ਮੀਟਰ ਲਵਾਏ ਆ, ਜੋ ਕਿ ਬਹੁਤ ਹੀ ਗੈਰ ਕਾਨੂੰਨੀ ਆ।
ਜੀ।
ਇਹ ਸਿਰਫ ਆਪਣਾ ਵੋਟ ਬੈਂਕ ਵਧਾਉਣ ਦੇ ਲਈ ਉਹਨਾਂ ਨੂੰ ਪੁੱਛਗਿੱਛ ਨਹੀਂ ਕਰ ਰਹੀ।
ਕਿਉਂ ਨਹੀਂ ਇਹਦੇ ਖਿਲਾਫ ਕੋਈ ਬੋਲ ਰਿਹਾ? ਕੀ ਵਜ੍ਹਾ ਕੀ ਹੈ, ਕਿਉਂ ਨਹੀਂ ਬੋਲ ਰਿਹਾ ਬਿਜਲੀ ਦੇ ਖਿਲਾਫ?
ਲੋਕੀ ਅਵੇਅਰ ਨਹੀਂ ਹੈ।
ਜੀ
ਫਿਰ ਜਿਹੜਾ ਮਿਡਲ ਕਲਾਸ ਆ, ਸਭ ਤੋਂ ਜ਼ਿਆਦਾ ਬਿਜ਼ਨਸਮੈਨ ਆ, ਬਿਜ਼ਨਸਮੈਨ ਕੋਲ ਟਾਈਮ ਨਹੀਂ ਹੈ।
ਜੀ ਬਿਲਕੁਲ ਜੀ। ਇੱਕ ਮੈਂ ਬਿਜ਼ਨਸਮੈਨ ਕਰਕੇ ਆਇਆ ਕਿਉਂਕਿ ਤੁਸੀਂ ਨਕੋਦਰ ਵਪਾਰ ਮੰਡਲ ਦੇ ਇੱਕ ਪ੍ਰਧਾਨ ਵੀ ਹੋ, ਸਮਾਜ ਸੇਵਕ ਵੀ ਹੋ, ਬੀਜੇਪੀ ਦੇ ਵਿੱਚ ਵੀ ਇੱਕ ਰੁਤਬਾ ਰੱਖਦੇ ਹੋ। ਇਹ ਮੀਡੀਅਮ ਪਰਿਵਾਰ ਕਿਉਂ ਹਰੇਕ ਵਾਰੀ ਪਿਸਦਾ ਜੀ?
ਦੇਖੋ ਜੀ, ਮੀਡੀਅਮ ਪਰਿਵਾਰ ਦਾ, ਮੀਡੀਅਮ ਕਲਾਸ ਜਿੰਨਾ ਉਹਦਾ ਏਕਾ ਨਹੀਂ ਹੈ, ਮੀਡੀਅਮ ਕਲਾਸ ਦਾ ਬਿਲਕੁਲ ਏਕਾ ਨਹੀਂ ਹੈ।
ਜੀ।
ਦੂਸਰੇ ਨੰਬਰ ਤੇ ਸਭ ਤੋਂ ਜਿਹੜੀ ਵੱਡੀ ਪ੍ਰੋਬਲਮ ਆ, ਬਿਜ਼ਨਸਮੈਨ ਦੇ ਕੋਲ ਟਾਈਮ ਨਹੀਂ ਹੈ।
ਜੀ।
ਬਿਜ਼ਨਸਮੈਨ ਆਪਣਾ ਇੱਕ ਦਿਨ ਬਿਜ਼ਨਸ ਬੰਦ ਕਰ ਲਊਗਾ, ਇਹ ਤਾਂ ਹੈ ਨਹੀਂ ਉਹ ਟਰੈਕਟਰ ਟਰਾਲੀ ਚੱਕ ਕੇ ਤੇ ਬਾਰਡਰ ਬੰਦ ਕਰ ਦਊਗਾ।
ਜੀ।
ਇੰਨਾ ਉਹਨਾਂ ਕੋਲ ਟਾਈਮ ਹੀ ਨਹੀਂ ਹੈ।
ਬਜਾਜ ਸਾਹਿਬ, ਦੁਕਾਨਦਾਰ ਤਾਂ ਅੱਗੇ ਮੇਰੇ ਖਿਆਲ ਮੰਦੇ ਦੀ ਮਾਰ ਬਹੁਤ ਝੱਲ ਰਹੇ ਆ, ਦੁਕਾਨਾਂ ਦੇ ਮੇਰੇ ਖਿਆਲ ਗਾਹਕ ਨਹੀਂ, ਤੇ ਉਤੋਂ ਇੱਕਦਮ ਹੀ ਆਪਾਂ ਇੰਨੇ ਟੈਕਸ, ਪੈਟਰੋਲ ਵੀ ਵਧਾ ਦਈਏ, ਡੀਜ਼ਲ ਵੀ ਵਧਾ ਦਈਏ, ਬੱਸਾਂ ਦਾ ਕਿਰਾਇਆ ਵੀ ਵਧਾ ਦਈਏ, ਬਿਜਲੀ ਦੇ ਬਿੱਲ ਵੀ ਵਧਾ ਦਈਏ, ਕਿੱਥੇ ਤੱਕ ਜਾਇਜ਼ ਆ?
ਸਰ, ਸਰਕਾਰ ਬਿਜ਼ਨਸਮੈਨ ਦਾ ਸੋਚਦੀ ਨਹੀਂ, ਮਿਡਲ ਕਲਾਸ ਦਾ ਨਹੀਂ ਸੋਚ ਰਹੀ।
ਜੀ।
ਕੋਈ ਸਰਕਾਰ ਵੀ ਨਹੀਂ ਸੋਚਦੀ।
ਉਹ ਸਰ, ਇਸੇ ਕਰਕੇ ਤੁਹਾਡੇ ਕੋਲ ਆਏ ਆ ਕਿ ਵੀ ਤੁਸੀਂ ਇੱਕ ਪ੍ਰਧਾਨ ਹੋ, ਵਪਾਰ ਮੰਡਲ ਦੇ ਪ੍ਰਧਾਨ ਹੋ।
ਅਸੀਂ ਤਾਂ ਸਰ ਇੱਕ ਦੋ ਜਣਿਆਂ ਨਾਲ ਗੱਲ ਕੀਤੀ ਸੀਗੀ, ਕੀਤੀ ਸੀ ਗੱਲ, ਉਹ ਕਹਿੰਦੇ ਚੱਲਾਂਗੇ SDM ਸਾਹਿਬ ਨੂੰ ਆਪਾਂ ਮੈਮੋਰੈਂਡਮ ਵੀ ਦਵਾਂਗੇ ਰਾਜਿਆਪਾਲ ਦੇ ਨਾਮ ਤੇ, CM ਸਾਹਿਬ ਦੇ ਨਾਮ ਤੇ।
ਬਿਲਕੁਲ ਬਿਲਕੁਲ। ਹੂੰ ਹੂੰ
ਉਹ ਤਿਆਰੀ ਹੋ ਰਹੀ ਹੈ ਜੀ, ਇੱਕ ਦੋ ਦਿਨ ਦੇ ਵਿੱਚ ਅਸੀਂ ਜਾ ਕੇ ਮੈਮੋਰੈਂਡਮ ਦੇਵਾਂਗੇ, ਪਰ ਉਹਦਾ ਅਸਰ ਕੁਝ ਨਹੀਂ ਹੋਣਾ। ਅਸਰ ਸਿਰਫ ਉਦੋਂ ਹੀ ਹੁੰਦਾ ਆ ਜਦੋਂ ਆਪਾਂ ਸਰਕਾਰ ਦੇ ਮੂਹਰੇ ਧਰਨਾ ਲਾਈਏ, ਲੋਕੀ ਰੋਡ ਬੰਦ ਕਰਨ, ਫਿਰ ਸਰਕਾਰ ਦੇ ਸਿਰ ਤੇ ਜੂੰ ਸਰਕਦੀ ਆ।
ਜੀ। ਸਰ, ਕੀ ਕਾਰਨ ਆ? ਮੈਂ ਬਾਰ-ਬਾਰ ਉਸੇ ਗੱਲ ਤੇ ਆਵਾਂਗਾ ਵੀ ਇੱਕੋ ਵਾਰੀ ਇਕੱਠਾ ਹੀ ਬੋਝ ਪੈ ਜਾਣਾ, ਪੈਟਰੋਲ ਨੂੰ ਮਹਿੰਗਾ ਕਰ ਦਿਓ। ਮੈਂ ਉਹੀ ਬਾਰ-ਬਾਰ ਇੱਕੋ ਹੀ ਗੱਲ ਮੈਂ ਦੁਹਰਾਉਂਦਾ, ਮੈਨੂੰ ਵੀ ਚੰਗਾ ਲੱਗਦਾ ਕਿਉਂਕਿ ਹਾਂ
ਸਰਕਾਰ ਬਹੁਤ ਜ਼ਬਰਦਸਤ ਘਾਟੇ ਦੇ ਵਿੱਚ ਆ, ਜੋ ਇਹ ਫ੍ਰੀ ਦੀਆਂ ਸਬਸਿਡੀਆਂ ਦੇ ਰਹੀ ਆ, ਬਹੁਤ ਘਾਟੇ ਦੇ ਵਿੱਚ ਆ।
ਨਹੀਂ, ਕੁਛ ਇਸ ਤਰ੍ਹਾਂ ਦਾ ਨਹੀਂ ਵੀ ਜਾਣੀ ਕਿ ਫ੍ਰੀ ਬਿਜਲੀ ਦੇ ਕੇ ਤੇ ਮੀਡੀਅਮ ਪਰਿਵਾਰ ਤੇ ਬੋਝ ਪਾ ਦਿਓ ਉਹਦਾ।
ਸਰ, ਸਾਰਾ ਬੋਝ ਹੀ ਮੀਡੀਅਮ ਕਲਾਸ ਤੇ ਪੈਣਾ ਆ, ਫ੍ਰੀ ਦਾ ਮੀਡੀਅਮ ਕਲਾਸ ਤੇ ਪੈਣਾ, ਬਿਜ਼ਨਸ ਕਲਾਸ ਤੇ ਪੈਣਾ। ਜਿੰਨਾ ਫ੍ਰੀ ਦੇਣਾ ਉਹ ਸਾਡੇ ਟੈਕਸਾਂ ਦੇ ਵਿੱਚੋਂ ਹੀ ਜਾਣਾ। ਸਰਕਾਰ ਦੇ ਜਿੰਨੇ ਮੰਤਰੀ ਆ ਜਾਂ MLA ਆ, ਪਿੱਛੇ ਜੇ ਖਬਰ ਵੀ ਆਈ ਸੀ, ਸ਼ਾਇਦ ਤੁਹਾਨੂੰ ਪਤਾ ਹੋਵੇ, 85,000 ਤੋਂ ਵਧਾ ਕੇ ਇਹ ਆਪਣੀ ਤਨਖਾਹ 3 ਲੱਖ ਰੁਪਏ ਤੱਕ ਲਿਜਾ ਰਹੇ ਆ, ਜੋ ਕਿ ਫਾਈਲ ਬਣ ਚੁੱਕੀ ਹੈ, ਸਿਰਫ ਉੱਤੇ CM ਸਾਹਿਬ ਤੇ ਗਵਰਨਰ ਸਾਹਿਬ ਦੇ ਸਾਈਨ ਹੋਣੇ ਆ। ਉਹ ਸਾਰਾ ਬੋਝ ਮਿਡਲ ਕਲਾਸ ਬਿਜ਼ਨਸਮੈਨ ਤੇ ਹੀ ਪੈਣਾ ਆ। ਇਸੇ ਤਰ੍ਹਾਂ ਹੀ ਇਹਨਾਂ ਨੇ ਪੂਰਾ ਕਰਨਾ ਆ।
ਇੱਕ ਪੰਜਾਬ ਸਰਕਾਰ ਨੇ ਹੋਰ ਜਿਹੜਾ ਕੁਝ ਪੈਸੇ ਵਧਾਉਣ ਨੂੰ ਕਿਹਾ ਟੈਕਸ ਦੇ ਗਵਰਨਮੈਂਟ ਨੂੰ, ਉਹਦੇ ਬਾਰੇ ਵੀ ਥੋੜਾ ਜਿਹਾ ਜਾਣਕਾਰੀ ਦਿਓ।
ਦੇਖੋ ਜੀ, ਇਹ ਕਹਿੰਦੇ ਅਸੀਂ ਟੋਲ ਟੈਕਸ ਫ੍ਰੀ ਕਰ ਦਿੱਤੇ।
ਜੀ।
ਟੋਲ ਟੈਕਸ ਫ੍ਰੀ ਕੀਤੇ ਤੇ ਜੇ ਟੋਲ ਟੈਕਸ ਇਹਨਾਂ ਨੇ ਫ੍ਰੀ ਕੀਤੇ, ਉਹਦੇ ਐਵਰੇਜ ਦੇ ਵਿੱਚ ਇਹਨਾਂ ਨੇ ਉਸੇ ਤੋਂ ਮਹੀਨੇ ਤੋਂ ਬਾਅਦ ਹੀ RC ਦੇ ਰੇਟ ਵਧਾਏ, ਗੱਡੀਆਂ ਮਹਿੰਗੀਆਂ ਕੀਤੀਆਂ, ਲਾਇਸੈਂਸ ਫੀਸ ਵਧਾਈ।
ਜੀ
ਉਹ ਸਾਰਾ ਪੈਸਾ ਇੱਕ ਬੰਨੇ ਉਹ ਫ੍ਰੀ ਦੇ ਕੇ ਦੂਸਰੇ ਬੰਨੇ ਉਹ ਪੂਰਾ ਕਰ ਰਹੇ ਹੋ।
ਜੀ।
ਟੋਲ ਟੈਕਸ ਤਾਂ ਉਹ ਬੰਦੇ ਨੂੰ ਲੱਗਣਾ ਜਿਹਨੇ ਜਾਣਾ, ਪਰ ਗੱਡੀਆਂ ਤਾਂ ਹਰ ਬੰਦੇ ਨੇ ਨਵੀਂ।
ਪੈਟਰੋਲ, ਡੀਜ਼ਲ, ਬਿਜਲੀ ਦਾ ਬਿੱਲ, ਬੱਸਾਂ ਦੇ ਕਿਰਾਏ, ਜੇ ਇੱਕਦਮ ਹੀ ਬੋਝ ਮੀਡੀਅਮ ਪਰਿਵਾਰ ਤੇ ਇੱਕਦਮ ਬੋਝ ਇਦਾਂ ਦਾ ਪੈ ਜਾਊਗਾ, ਲੋਕਾਂ ਦੀਆਂ ਤਨਖਾਹਾਂ ਘੱਟ ਆ, ਕੰਮ ਹੈ ਨਹੀਂ, ਗੁਜ਼ਾਰੇ ਹੈ ਨਹੀਂ, ਰੋਟੀ ਉਵੇਂ ਆ।
ਅਸੀਂ ਤਾਂ ਸਰਕਾਰਾਂ ਨੂੰ ਇਹ ਕਹਿਣਾ ਚਾਹਾਂਗੇ ਫ੍ਰੀ ਵਾਲੀਆਂ ਸਬਸਿਡੀਆਂ ਬੰਦ ਕਰਨ, ਇਹਨੂੰ ਸਸਤਿਆਂ ਨੂੰ ਲੈ ਕੇ ਚੱਲਣ।
ਜੀ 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 ਜੀ
ਚਾਹੇ ਉਹ ਸੈਂਟਰ ਗਵਰਨਮੈਂਟ ਦਾਣੇ ਦੇ ਰਹੀ ਆ, ਕੋਈ ਉਹਦਾ ਫਾਇਦਾ ਨਹੀਂ।
ਜੀ
ਆਪਾਂ ਇਹ ਵੀ ਕਹਾਂਗੇ ਉਹਦਾ ਕੋਈ ਫਾਇਦਾ ਨਹੀਂ, ਫਾਇਦਾ ਸਿਰਫ ਉਸ ਪਰਿਵਾਰ ਨੂੰ ਮਿਲਣਾ ਚਾਹੀਦਾ ਜਿਹੜਾ ਬਿਲਕੁਲ ਗਰੀਬ ਆ।
ਜੀ।
ਕਈ ਲੋਕਾਂ ਨੇ ਹੁਣ ਜਿਸ ਤਰ੍ਹਾਂ ਇਹਨਾਂ ਨੇ ਬਿਜਲੀ ਦੀ ਸਕੀਮ ਚਲਾਈ ਸੀਗੀ ਫ੍ਰੀ ਵਾਲੀ, ਲੋਕਾਂ ਨੇ 2-2 ਮੀਟਰ ਘਰਾਂ ਚ ਲਵਾ ਲਏ।
ਹੂੰ।
ਕਿਉਂ ਸਰਕਾਰ ਨੇ 2-2 ਮੀਟਰ ਉਹਨਾਂ ਦੇ ਲਾਏ? ਸਿਰਫ ਬਿਜਲੀ ਫ੍ਰੀ ਲੈਣ ਨੂੰ? ਕਿਉਂ ਨਹੀਂ ਉਹਨਾਂ ਦੇ ਖਾਤੇ ਚੈੱਕ ਕੀਤੇ ਕਿੰਨੀ ਉਹਨਾਂ ਦੀ ਸੈਲਰੀ ਆ? ਜਿਸ ਬੰਦੇ ਨੂੰ ਨੀਡੀ ਆ, ਜਿਹੜੇ ਬੰਦੇ ਕੋਲ ਘਰ ਖਾਣ ਨੂੰ ਪੈਸੇ ਖਰਚਣ ਨੂੰ ਨਹੀਂ ਹੈ, ਉਹਨਾਂ ਬੱਚਿਆਂ ਨੂੰ ਫ੍ਰੀ ਦਿੱਤੀ ਜਾਵੇ, ਚਾਹੇ ਉਹ ਦਾਣੇ ਆ, ਚਾਹੇ ਉਹ ਬਿਜਲੀ ਆ, ਚਾਹੇ ਉਹ ਪੜ੍ਹਾਈ ਆ।
ਆਪਾਂ ਹੁਣ ਗੱਲ ਕਰਦੇ ਮੈਡੀਕਲ ਦੀ। ਆਮ ਆਦਮੀ ਸਰਕਾਰ ਕਹਿੰਦੀ ਸੀ ਅਸੀਂ ਮੈਡੀਕਲ ਦੀ ਸਿਰਫ ਫ੍ਰੀ ਦੇਣੀ ਆ। ਇਹਨਾਂ ਨੇ ਆਮ ਆਦਮੀ ਕਲੀਨਿਕ ਖੋਲੇ। ਕਿਸ ਤਰ੍ਹਾਂ ਖੋਲੇ? ਸੈਂਟਰ ਦਾ ਜਿਹੜਾ ਰੁਪਈਆ ਆ ਰਿਹਾ ਸੀਗਾ, 5 ਲੱਖ ਤੱਕ ਦਾ ਜਿਹੜਾ ਜੀਵਨ ਦਾ ਜਿਹੜਾ ਬੀਮਾ ਫ੍ਰੀ ਹੋ ਰਿਹਾ ਸੀਗਾ, ਅਗਲੇ ਨੂੰ ਇਲਾਜ ਫ੍ਰੀ ਮਿਲ ਰਿਹਾ ਸੀਗਾ, ਉਹ ਪੈਸਾ ਇਹਨਾਂ ਨੇ ਕਨਵਰਟ ਕਰਕੇ ਆਮ ਆਦਮੀ ਕਲੀਨਿਕ ਤੇ ਕੀਤਾ। ਆਮ ਆਦਮੀ ਕਲੀਨਿਕ ਦੇ ਵਿੱਚ ਛੋਟਾ ਮੋਟਾ ਖਰਚਾ ਤਾਂ ਚਲੋ ਛੋਟਾ ਮੋਟਾ ਇਲਾਜ ਤਾਂ ਹੋ ਜਾਊਗਾ। ਹੁਣ ਜਿਹੜੇ ਬੰਦੇ ਨੂੰ ਵੱਡੀ ਬਿਮਾਰੀ ਆ, ਉਹ ਬੰਦਾ ਵਿਚਾਰਾ ਸਾਰੇ ਪੀਜੀਆਈ ਜਾ ਕੇ ਧੱਕੇ ਖਾ ਰਿਹਾ। ਕਿਉਂ ਨਹੀਂ ਉਹ ਸੈਂਟਰ ਪੰਜਾਬ ਗਵਰਨਮੈਂਟ ਖੋਲਦੀ ਪਈ ਇੱਥੇ? ਜਿਹੜੀ ਯੋਜਨਾ ਸੀਗੀ ਆਪਣੀ ਆਹ 5 ਲੱਖ ਤੱਕ ਦਾ ਜਿਹੜਾ ਇਲਾਜ ਫ੍ਰੀ ਹੋ ਰਿਹਾ ਸੀਗਾ, ਉਹ ਯੋਜਨਾ ਕਿਉਂ ਨਹੀਂ ਪੰਜਾਬ ਦੇ ਹਸਪੀਟਲਾਂ 'ਚ ਚੱਲ ਰਹੀ ਸੀ, ਜਦ ਕਿ ਪ੍ਰਾਈਵੇਟ ਹਸਪੀਟਲ ਵਾਲੇ ਵੀ ਉਹ 5 ਲੱਖ ਤੱਕ ਦਾ ਇਲਾਜ ਫ੍ਰੀ ਕਰ ਰਹੇ ਸੀਗੇ? ਇਹ ਜਿਹੜੀ ਯੋਜਨਾ ਹੈ ਬਹੁਤ ਵਧੀਆ ਯੋਜਨਾ ਹੈ। ਪੰਜਾਬ ਗਵਰਨਮੈਂਟ ਨੂੰ ਇਹ ਸੋਚਣਾ ਚਾਹੀਦਾ ਅਸੀਂ ਇਹ 5 ਲੱਖ ਤੱਕ ਦਾ ਜਿਹੜਾ ਇਲਾਜ ਆ ਉਹ ਫ੍ਰੀ ਕਰੀਏ, ਤਾਂ ਕਿ ਜਿਹੜਾ ਬੰਦੇ ਨੂੰ ਮੇਜਰ ਬਿਮਾਰੀ ਆ ਉਹ ਪੰਜਾਬ ਦੇ ਵਿੱਚ ਨੇੜੇ ਤੇੜੇ ਰਹਿ ਕੇ ਹੀ ਉਹ ਕਰ ਸਕੇ।
ਉਹ ਸਰ ਸਰ ਮੈਂ ਰੋਕਣਾ ਚਾਹਾਂ, ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ ਕਿਉਂਕਿ ਆਪਾਂ ਇੱਥੇ ਹੀ ਸਮਾਪਤ ਕਰਨਾ, ਖਤਮ ਕਰਨਾ ਵੀਡੀਓ ਨੂੰ। ਮੈਂ ਇਹ ਉਸੇ ਗੱਲ ਤੇ ਫੇਰ ਆਵਾਂਗਾ, ਮੀਡੀਅਮ ਪਰਿਵਾਰ, ਹੁਣ ਮੀਡੀਅਮ ਪਰਿਵਾਰ ਕਿੱਥੇ ਖੜੇ ਆ ਜੀ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਮੀਡੀਅਮ ਪਰਿਵਾਰਾਂ ਨੂੰ ਏਕਾ ਕਰਕੇ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ, ਅੰਦੋਲਨ ਕਰਨਾ ਚਾਹੀਦਾ ਹੈ।
ਆਵਾਜ਼ ਉਠਾਉਣੀ ਚਾਹੀਦੀ ਹੈ, ਜਿਹੜੀ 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 ਕਿ ਆਵਾਜ਼ ਕੋਈ ਉਠਾ ਨਹੀਂ ਰਿਹਾ, ਚਾਹੇ ਕੋਈ ਵੇਟ ਲੱਗ ਗਿਆ, ਚਾਹੇ ਵੈਟ ਲੱਗ ਗਿਆ ਪੈਟਰੋਲ ਡੀਜ਼ਲ ਤੇ, ਚਾਹੇ ਬਿਜਲੀ ਮਹਿੰਗੀ ਹੋ ਗਈ, ਚਾਹੇ ਬੱਸਾਂ ਦੇ ਕਿਰਾਏ ਹੋਏ ਆ, ਇਹਦੇ ਖਿਲਾਫ ਕਿਉਂ ਨਹੀਂ ਬੋਲ ਰਹੇ
ਉਠਾ ਨਹੀਂ ਰਿਹਾ, ਅੰਦੋਲਨ ਕਰਨਾ ਚਾਹੀਦਾ ਇਹਦੇ ਖਿਲਾਫ। ਹਾਂ, ਇਹਦੇ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਕਿ ਸਰਕਾਰ ਆਪਣੀ ਗੱਲ ਸੁਣੇ। ਇਹ ਜਿਹੜਾ ਇਹਨੇ ਫੈਸਲਾ ਲਿੱਤਾ, ਇਹ ਤੁਗਲਕਸ਼ਾਹੀ ਫੈਸਲਾ ਆ, ਇਹਨੂੰ ਵਾਪਸ ਲੈਣਾ ਚਾਹੀਦਾ ਆ।
ਜੀ? ਕੀ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ ਰਾਹੀਂ?
ਮੈਸੇਜ ਮੈਂ ਇਹੀ ਦੇਣਾ ਚਾਹੁੰਦਾ, ਜੇ ਆਮ ਆਦਮੀ ਪਾਰਟੀ ਸਰਕਾਰ ਆ ਤੇ ਆਮ ਲੋਕਾਂ ਦਾ ਸੋਚੇ, ਨਾ ਕਿ ਉਹ ਆਪਣੇ ਜਿਹੜੀਆਂ ਤਨਖਾਹਾਂ ਦਾ ਸੋਚੇ, ਆਪਣੀ ਫੈਸਿਲਿਟੀਆਂ ਦਾ ਸੋਚੇ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੀਡੀਅਮ ਕਲਾਸ ਇਕੱਠਾ ਹੋ ਕੇ ਇਹਦੇ ਖਿਲਾਫ ਆਵਾਜ਼ ਉਠਾਵੇ ਤਾਂ ਕਿ ਇਹ ਫੈਸਲਾ ਵਾਪਸ ਲਿੱਤਾ ਜਾਵੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਤੋ ਇਹ ਸੀ ਸਾਡੇ ਨਾਲ ਅਜੇ ਬਜਾਜ ਸੋਨੂ ਜੀ, ਜਿਹੜੇ ਇੱਕ ਪ੍ਰਸਿੱਧ ਸਮਾਜ ਸੇਵਕ ਨੇ, ਨਾਲ ਨਾਲ ਵਪਾਰ ਮੰਡਲ ਦੇ ਪ੍ਰਧਾਨ ਨੇ ਔਰ ਬੀਜੇਪੀ ਦੇ ਵਿੱਚ ਵੀ ਆਪਣਾ ਅਹੁਦਾ ਰੱਖਦੇ ਨੇ। ਗੱਲ ਇਹਨਾਂ ਨਾਲ ਮਿਡਲ ਫੈਮਲੀਆਂ ਦੀ ਕੀਤੀ ਕਿਉਂਕਿ ਪੈਟਰੋਲ, ਡੀਜ਼ਲ ਔਰ ਬਿਜਲੀ ਔਰ ਬੱਸਾਂ ਦੇ ਕਿਰਾਏ ਜਿਹੜੇ ਵਧ ਚੁੱਕੇ ਆ, ਇਹਨਾਂ ਨਾਲ ਡਿਸਕਸ ਕੀਤੀ ਆ। ਕੁਝ ਜੋ ਇਹਨਾਂ ਨੇ ਵਿਚਾਰ ਰੱਖੇ ਆ ਉਹ ਤੁਹਾਨੂੰ ਅਸੀਂ ਇਹ ਦਿਖਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਏਕਤਾ ਲਹਿਰ।